ਪਰ ਦੇਖੋ, ਪ੍ਰੋਟੈਸਟ ਕਰਨਾ ਤੁਹਾਡਾ ਅਧਿਕਾਰ ਹੈ, ਆਵਾਜ਼ ਉਠਾਉਣਾ ਤੁਹਾਡਾ ਅਧਿਕਾਰ ਹੈ।
ਉਹੀ ਕਹਿ ਰਿਹਾ। ਹਾਂਜੀ ਹਾਂਜੀ।
ਠੀਕ ਹੈ ਨਾ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ। ਲੇਕਿਨ ਜੇ ਆਪਾਂ ਕਹੀਏ ਕਿ ਕਿਸੇ ਸਰਕਾਰੀ ਪ੍ਰਾਪਰਟੀ ਨੂੰ ਜਿੰਦਾ ਲਾ ਦਾਂਗੇ, ਇਹ ਕਾਨੂੰਨ ਦੀ ਜ਼ਦ ਦੇ ਵਿੱਚ ਨਹੀਂ ਆਉਂਦਾ ਵਿਜੇ ਜੀ।
ਨਹੀਂ ਨਹੀਂ, ਆਂਦਾ ਤਾਂ ਉਹ ਮੈਨੂੰ ਵੀ ਪਤਾ ਸਰ, ਮੈਨੂੰ ਵੀ 32 35 ਸਾਲ ਹੋ ਗਏ ਲੜੀ ਜਾਂਦਾ ਮੈਂ ਵੀ ਪ੍ਰਸ਼ਾਸਨ ਨਾਲ, ਸਰਕਾਰਾਂ ਨਾਲ ਹੀ ਲੜੀ ਜਾਂਦਾ ਸਰ।
ਤਾਂ ਕਰਕੇ ਬੇਸਿਕਲੀ ਦੇਖੋ, ਜਿਹੜੀ ਆਵਾਜ਼ ਆਪਾਂ ਉਠਾਉਣੀ ਇਹੀ ਹੁੰਦੀ ਹੈ ਕਿ ਆਪਾਂ ਪ੍ਰੋਟੈਸਟ ਕਰਦੇ ਹਾਂ ਕਿ ਸਾਡੀ ਆਵਾਜ਼ ਅਥਾਰਟੀ ਤੱਕ ਪਹੁੰਚੇ। ਉਹਦੇ ਕਰਕੇ ਅਥਾਰਟੀ ਤਾਂ ਹੀ ਜੇ ਤੁਸੀਂ ਕਿਹਾ ਹੈਗਾ ਤਾਂ ਹੀ ਤੁਹਾਡੇ ਕੋਲ ਆ ਕੇ ਖੜੇ ਹਾਂ, ਤਾਂ ਹੀ ਉਹਨਾਂ ਨਾਲ ਤਾਲਮੇਲ ਕੀਤਾ ਕਿ ਭਈ ਇਹ ਹੈਗਾ ਕਿ ਆਪਾਂ ਨੂੰ ਇਸ ਗੱਲ ਨੂੰ ਦੇਖਣਾ ਪੈਣਾ, ਤੁਹਾਨੂੰ ਉੱਥੇ ਜਾਣਾ ਚਾਹੀਦਾ, ਮੈਂ ਤੁਹਾਡੇ ਨਾਲ ਚੱਲਦਾ।
ਨਹੀਂ ਸਰ, ਉਹਨਾਂ ਨੂੰ ਇੱਥੇ ਬੁਲਾਓ ਨਾ ਸਰ, ਇੱਥੇ ਕਰਨ ਸਾਡੇ ਨਾਲ ਗੱਲ ਆ ਕੇ,
ਦੇਖੋ ਕਿਹੜੀ ਗੱਲ ਆਫਿਸ ਦੇ ਵਿੱਚ ਉੱਥੇ ਹੋਣੀ ਹੈ, ਉਹ ਆਫਿਸ ਲੈਵਲ ਤੇ ਹੋਣੀ ਹੈ।
ਇੱਥੇ ਬੁਲਾ ਲਓ ਨਾ ਸਰ। ਹੈਲੋ, 3 ਨੰਬਰ ਗੇਟ ਤੇ, 3 ਨੰਬਰ,
ਇਹ ਤਾਂ ਸਰ ਪਿਛਲੇ 15-20 ਦਿਨਾਂ ਤੋਂ ਪ੍ਰੋਸੈਸ ਚੱਲ ਰਿਹਾ ਹੈ।
3 ਨੰਬਰ ਗੇਟ, 3 ਨੰਬਰ
15-20 ਦਿਨਾਂ ਤੋਂ ਅਲੱਗ-ਅਲੱਗ ਸੋਸ਼ਲ ਮੀਡੀਆ 'ਚ, ਅਖਬਾਰਾਂ ਦੇ ਵਿੱਚ।
ਆ ਇੱਧਰ ਬੋਲੋ।
ਵਾਈਟ ਕਰ ਲਈ ਨੇ।
ਜੀ ਜੀ।
ਪ੍ਰਧਾਨ ਜੀ, ਕੀ ਮਸਲਾ ਹੈਗਾ, ਤੁਸੀਂ ਜਿੰਦਾ ਲਾਉਣ ਆਏ ਹੋ?
ਮਸਲਾ ਦਿਨਾਂ ਤੋਂ ਲਗਾਤਾਰ ਇਹਦੇ ਤੇ ਸੰਘਰਸ਼ ਚੱਲ ਰਿਹਾ ਹੈ, ਰੋਲਾ ਪੈ ਰਿਹਾ ਸਾਰੇ ਪੰਜਾਬ ਦੇ ਅੰਦਰ, ਬਠਿੰਡੇ ਦੇ ਅੰਦਰ ਪੈ ਰਿਹਾ, ਗਲੀ ਗਲੀ ਇਸ ਗੱਲ ਦੀ ਚੱਲੀ ਹੋਈ ਹੈ। ਅੱਜ ਤਾਂ ਹਜੇ ਤਾਂ ਮੇਰੇ ਬੰਦੇ ਆ ਰਹੇ ਆ ਤਾਂ ਤੁਸੀਂ ਦੇਖੋ ਤੇ ਸੈਂਕੜਿਆਂ ਦੀ ਤਾਦਾਦ 'ਚ ਬੰਦੇ ਇਕੱਠੇ ਹੋਣਗੇ, ਕਿਉਂਕਿ ਟਾਈਮ ਅਸੀਂ 5 ਵਜੇ ਦਾ ਸੀ, ਬਾਅਦ 'ਚ ਟਾਈਮ ਚੇਂਜ ਕੀਤਾ।
ਕਾਰਨ ਕੀ ਹੈ, ਜਿੰਦਾ ਕਿਉਂ ਲਾਉਣ ਆਏ ਹੋ?
ਕਾਰਨ ਇਹ ਹੈ ਵੀ ਸਾਨੂੰ ਕੋਈ ਲੁੱਟਿਆ ਜਾ ਰਿਹਾ।
ਕੋਈ ਜਿੰਦਾ ਲਾ ਕੇ ਹੱਲ ਹੋ ਜਾਊਗਾ, ਤੁਹਾਨੂੰ ਲੱਗਦਾ ਵੀ ਜਿੰਦਾ ਲਾਉਣਾ?
ਨਹੀਂ, ਹੱਲ ਨਹੀਂ ਸਾਡਾ, ਕੋਈ ਬਹਿ ਕੇ ਗੱਲ ਤਾਂ ਕਰਨ ਨਾ ਜੀ, ਕੋਈ ਮਸਲਾ ਤਾਂ ਹੱਲ ਕਰਨ ਨਾ, ਗੱਲ ਜੰਦਰਾ ਲਾਉਣ ਦੀ ਨਹੀਂ ਹੈ।
ਕੀ ਮਸਲੇ ਕੋਈ ਦੱਸੋ, ਮਸਲੇ ਕੀ ਹੈ ਤੁਹਾਡੇ, ਕਿਉਂ?
ਨਹੀਂ, ਮਸਲੇ ਇਹ ਹੈ ਵੀ ਜਿਹੜੀ ਇੱਥੇ 10 ਰੁਪਏ ਦੀ ਕੋਈ 5 ਰੁਪਏ ਇੱਥੇ ਮੂਲੀ ਆ, ਉੱਥੇ ਆ ਕੇ 70 ਰੁਪਈਆਂ ਦੀ ਹੈ, 40 ਰੁਪਈਆਂ ਦੀ ਮਿਲਦੀ ਹੈ। ਜਿਹੜੀ ਗੋਭੀ ਇੱਥੇ 10 ਰੁਪਏ ਦੀ, ਬਾਜ਼ਾਰ 70 ਰੁਪਏ ਦੀ ਹੈ। ਮਟਰ ਆ 200 ਰੁਪਏ ਮਿਲੀ ਜਾਂਦਾ, ਧਨੀਆ ਬਠਿੰਡੇ 400 ਰੁਪਏ ਵਿਕ ਗਿਆ, ਮਟਰ ਅੱਜ ਦੋ ਪਤਾ ਕਰ ਲਓ 200 ਰੁਪਏ ਹੈ।
ਤੇ ਰੇਟ ਚੈੱਕ ਕਰਨ ਦੀ ਕਿਹਦੀ ਜ਼ਿੰਮੇਵਾਰੀ ਹੈ?
ਇਹ ਮਾਰਕੀਟ ਕਮੇਟੀ ਦੇ ਜਿਹੜੇ ਇੱਥੇ ਐਸਓ ਬੈਠੀ ਆ, ਕੋਈ ਕਮੇਟੀ ਆ ਆਪਣੀ ਇਹਨਾਂ ਦੀ ਜਿਹੜੀ ਬਣੀ ਹੋਈ ਹੈ ਸੰਸਥਾ ਪ੍ਰਧਾਨ ਆੜ੍ਹਤ ਯੂਨੀਅਨ, ਉਹਨਾਂ ਦੀ ਫੂਡ ਸਪਲਾਈ ਜਿਹੜੇ ਫੂਡ ਵਾਲਾ ਆਪਣਾ ਫਰੂਟ ਵਾਲੇ ਬੈਠੇ ਆ, ਉਹਨਾਂ ਦੀ ਯੂਨੀਅਨ ਬਣੀ ਹੋਈ ਹੈ।
ਨਹੀਂ, ਉਹਨਾਂ ਦੀ ਕੋਈ ਮਿਲੀ ਭਗਤ ਹੈ ਇਸ 'ਚ ਜਾਂ ਕਿ ਸੁੱਤੀ ਪਈ ਹੈ?
ਸਾਰੇ ਹੀ ਮਾਰਕੀਟ ਕਮੇਟੀ ਦਾ ਜਿਹੜਾ ਸੈਕਟਰੀ ਹੈ, ਉਹ ਇਹ ਰੇਟ ਨਿਰਧਾਰਤ ਕਰਕੇ ਉਹਦੇ ਕੋਲ ਭੇਜਦੇ ਆ। ਫਿਰ ਉਹ ਰੇਟ ਦੀ ਲਿਸਟ ਕਿਉਂ ਨਹੀਂ ਲਾਉਂਦੇ? ਇੱਥੇ ਲਿਸਟ ਲਾਉਣ ਵੱਡੀ ਸਾਰੀ, ਇੱਥੇ ਅੱਜ ਵੀ ਆਹ ਰੇਟ ਲੱਗਿਆ, ਜਿਹੜੀ ਇੱਥੋਂ ਬੰਦੇ ਆਪਣਾ ਲਾਈਵ ਦਿਖਾਣ, ਜਿਹੜੇ ਇਹਨਾਂ ਦੀ ਯੂਨੀਅਨ ਦੇ ਬੰਦੇ, ਆਪਣੇ ਐਸੋਸੀਏਸ਼ਨ ਦੇ ਬੰਦੇ ਆ, ਆੜ੍ਹਤੀ ਯੂਨੀਅਨ ਦੇ ਜਾਂ ਫਰੂਟ ਦੇ, ਜੋ ਰੇਟ ਇੱਥੋਂ ਕੱਢ ਰਹੇ ਆ ਉਹ ਰੇਟ ਉਹ ਕੱਢਣ ਨਾ। ਉਹ
ਕਰੋਨਾ ਪੀਰੀਅਡ ਜਦੋਂ ਲੱਗ ਸਕਦੀ ਹੈ।
ਨਹੀਂ, ਤੁਹਾਡਾ ਕਹਿਣ ਦਾ ਮਤਲਬ ਜਿਸ ਭਾਅ ਖਰੀਦੀ ਹੈ ਤੇ ਕਿਸ ਭਾਅ ਵਿਕੀ ਹੈ?
ਹਾਂ, ਨਹੀਂ ਨਹੀਂ, ਆਪਦਾ ਪ੍ਰੋਫਿਟ ਲੈਣ। ਅਸੀਂ ਨਾ ਤਾਂ ਰੇਹੜੀਆਂ ਨੂੰ ਰੋਕਦੇ, ਨਾ ਇਹਨਾਂ ਨੂੰ ਰੋਕਦੇ ਆ, ਨਾ ਅਸੀਂ ਕਿਸਾਨਾਂ ਨੂੰ ਰੋਕਦੇ, ਕਿਸੇ ਨੂੰ ਨਹੀਂ ਰੋਕਦੇ।
ਕਿੰਨਾ ਕੁ ਪ੍ਰੋਫਿਟ ਲੈਣਾ ਚਾਹੀਦਾ ਉਹਨਾਂ ਨੂੰ ਫਿਰ? ਪ੍ਰੋਫਿਟ ਕਿੰਨਾ?
ਅਸੀਂ ਰੋਕਦੇ ਹਾਂ ਵੀ ਸਾਨੂੰ ਜਾਇਜ਼ ਰੇਟ ਮਿਲੇ, ਪੰਜਾਬ ਨੂੰ, ਬਠਿੰਡੇ ਨੂੰ ਜਾਇਜ਼ ਰੇਟ ਮਿਲੇ, ਲੁੱਟਿਆ ਨਾ ਜਾਵੇ, ਸਾਡਾ ਮਸਲਾ ਹੈ।
ਪ੍ਰੋਫਿਟ ਕਿੰਨਾ ਕੁ ਮੰਨਦੇ ਹੋ ਜਿਹੜਾ ਲਿਆ ਜਾ ਰਿਹਾ ਹੈ?
ਪਰ ਇੱਕ ਤਾਂ ਹੁੰਦਾ ਪਰਸੈਂਟੇਜ, ਇੱਕ ਹੁੰਦਾ 10 ਗੁਣਾ, ਇੱਕ ਹੁੰਦਾ 20 ਗੁਣਾ।
ਹਾਂਜੀ।
ਹੁਣ ਜੇ ਮੂਲੀ 3 ਰੁਪਏ ਵਿਕੀ ਇੱਥੇ ਤੇ ਬਾਜ਼ਾਰ 'ਚ 40 ਰੁਪਏ, ਦੱਸੋ ਕਿੰਨੇ ਗੁਣਾ ਹੋ ਗਈ?
ਖਰਚਾ ਯਾਰ।
ਪਰਸੈਂਟੇਜ ਤਾਂ ਖਤਮ ਹੀ ਹੋ ਗਈ ਨਾ ਜੀ।
ਠੀਕ ਹੈ।
ਤੁਸੀਂ ਵੀ ਖਰੀਦਦੇ ਹੋ ਸਾਰੇ, ਜਿੰਨੇ ਮੇਰੇ ਆ ਮੁਲਾਜ਼ਮ ਵੀਰ ਖੜੇ, ਪੁਲਿਸ ਅਫਸਰ ਖੜੇ ਆ, ਇਹ ਸਾਰਿਆਂ ਦੇ ਘਰੇ ਸਬਜ਼ੀਆਂ ਤਾਂ ਜਾਂਦੀਆਂ ਇੱਥੋਂ ਹੀ ਆ ਨਾ ਜੀ।
ਸਰ, ਸਾਰੇ ਜੇ ਲੁੱਟੇ ਜਾ ਰਹੇ, ਲੋਕ ਕਿਉਂ ਨਹੀਂ ਬੋਲਦੇ? ਤੁਸੀਂ ਇਕੱਲੇ ਹੀ ਬੋਲ ਰਹੇ ਹੋ।
ਅਸੀਂ ਕਿਉਂ ਇਕੱਲੇ ਬੋਲੇ? ਹੌਲੀ ਹੌਲੀ ਆਵਾਜ਼ ਬਣੂਗੀ ਸਾਰੀ। ਮੈਂ ਤਾਂ ਅੱਜ ਤੱਕ ਜੋ ਮੁੱਦਾ ਚੱਕਿਆ, ਸਮਾਜ ਲਈ ਚੱਕਿਆ। ਬਠਿੰਡੇ ਦਾ ਮਸਲਾ ਨਹੀਂ, ਇਹ ਪੰਜਾਬ ਦਾ ਮਸਲਾ ਹੈ। ਤੁਸੀਂ ਦੇਖੋ, ਹੌਲੀ ਹੌਲੀ ਭਖੂਗਾ ਇਹ, ਭਖਾਵਾਂਗੇ ਇਹਨੂੰ, ਗਲੀ ਗਲੀ ਜਾਵਾਂ।
ਪ੍ਰਸ਼ਾਸਨ ਮੌਕੇ ਤੇ ਪਹੁੰਚਿਆ, ਕੀ ਕਹਿਣਾ ਚਾਹੋਗੇ?
ਪ੍ਰਸ਼ਾਸਨ ਤਾਂ ਇਹ ਕਹਿ ਰਿਹਾ ਵੀ ਮੀਟਿੰਗ ਕਰਾ ਦਿੰਦੇ ਹਾਂ। ਪ੍ਰਸ਼ਾਸਨ ਦੀ ਆਪਦੀ ਡਿਊਟੀ ਹੈ, ਸਾਡੀ ਆਪ ਦਾ ਅਸੀਂ ਕੰਮ ਕਰ ਰਹੇ ਹਾਂ।
ਅੱਛਾ।
ਪ੍ਰਸ਼ਾਸਨ ਨੇ ਆਪਦੀ ਡਿਊਟੀ ਕਰਨੀ ਹੈ, ਕੋਈ ਅਸੀਂ ਪ੍ਰਸ਼ਾਸਨ ਤੋਂ ਬਾਹਰ ਹੋ ਕੇ ਗੱਲ ਨਹੀਂ ਕਰਨਾ ਚਾਹੁੰਦੇ। ਪਰ ਅਸੀਂ ਇਹ ਕਹਿੰਦੇ ਹਾਂ ਵੀ ਸਾਡਾ ਜਿਹੜਾ ਹੱਕ ਬਣਦਾ, ਸਾਡਾ ਜਿਹੜਾ ਸਮਾਜ ਦਾ ਹੱਕ ਬਣਦਾ, ਉਹ ਸਾਨੂੰ ਦਵਾਇਆ ਜਾਵੇ। ਡੀਸੀ ਸਾਹਿਬ ਉੱਥੇ ਬਹਿ ਕੇ ਰੇਟ ਨਿਰਧਾਰਤ ਕਰਨ ਵੀ ਇਹਨਾਂ ਦਾ ਰੇਟ ਆ ਹੈ, ਸਾਨੂੰ ਰੇਟ ਨਿਰਧਾਰਤ ਕਰਕੇ ਇੱਥੇ ਲਿਸਟ ਲਾਣ। ਇੱਥੇ ਜਿਵੇਂ ਐਲਡੀ, ਅੱਜ ਕੱਲ੍ਹ ਦਾ ਜ਼ਮਾਨਾ ਸੋਸ਼ਲ ਮੀਡੀਆ ਤੇ ਐਲਡੀ ਲਾਣ ਵੀ ਅਸੀਂ ਆ ਭਾਈ ਇੰਨੇ ਦੀ ਗੋਭੀ ਲਈ ਹੈ ਤੇ ਇੰਨੇ ਦੀ ਵੇਚ ਰਹੇ ਹਾਂ। ਕਿਸਾਨਾਂ ਤੋਂ ਲੈ ਕੇ 150 ਰੁਪਏ ਦਾ ਪੈਕਟ ਤੇ ਉਸ ਤੋਂ ਬਾਅਦ ਉਹ ਪੈਕਟ 6-600 ਰੁਪਏ ਦਾ ਵਿਕੀ ਜਾਂਦਾ ਕਿਸਾਨਾਂ ਨੂੰ ਕਿਹੜਾ।
ਵਿਜੇ ਜੀ, ਤੁਹਾਡੀ ਅੱਜ ਪ੍ਰੋਟੈਸਟ ਕਰਨ ਦੀ ਰੂਪਰੇਖਾ ਕਿਆ ਸੀ, ਉਹਦੇ ਬਾਰੇ ਜਾਣਕਾਰੀ ਦਿਓ, ਕੀ ਕਰ
ਰੂਪ ਰੇਖਾ ਹੈ, ਬਸ ਜੰਦਰੇ ਲਾਣੇ ਸੀ ਚਾਰ, ਜਿਹੜੇ ਪੰਜ ਛੇ ਗੇਟ ਹੈਗੇ ਹੁੰਦੇ, ਪੰਜ ਗੇਟ ਹੈਗੇ, ਮੈਂ ਦੇਖ ਗਿਆ ਸੀ ਕਿ ਉਹਨੂੰ ਲੋਕ ਲਾਣਾ ਸੀਗਾ ਵੀ ਸਾਡਾ ਮਸਲਾ ਹੱਲ ਕਰੋ। ਜਦੋਂ ਕੋਈ ਸਾਡੀ ਸੁਣਦਾ ਹੀ ਨਹੀਂ, ਫਿਰ ਮਜਬੂਰ ਹੋ ਕੇ ਤਾਂ ਆਉਣਾ ਹੀ ਪਊ ਨਾ।
ਤੇ ਫਿਰ ਹੁਣ ਤਾਲਾ ਲੱਗੂਗਾ ਕਿ ਨਹੀਂ ਲੱਗੂਗਾ?
ਤਾਲਾ ਲਾਣ ਆਏ ਆ, ਜੇ ਸਾਡੀ ਕੋਈ ਗੱਲ ਸੁਣ ਲੂਗਾ ਤੇ ਨਹੀਂ ਲਾਉਂਦੇ, ਜੇ ਨਹੀਂ ਸੁਣੂਗਾ ਤੇ ਲਾਵਾਂਗੇ।
ਉਹ ਕਹਿੰਦੇ ਤੁਸੀਂ ਸਮਝੌਤਾ ਕਰਕੇ ਪ੍ਰਸ਼ਾਸਨ ਨਾਲ।
ਅਸੀਂ ਸਮਝੌਤਾ ਕਾਹਦਾ ਕਰ ਰਹੇ? ਮੈਂ ਤਾਂ ਜ਼ਿੰਦਗੀ ਸਮਝੌਤੇ ਤਾਂ ਹੁੰਦੇ ਹੀ ਐ, ਉਹ ਆਖਰ ਗੱਲ ਤਾਂ ਗੱਲ ਬੈਠ ਕੇ ਹੀ ਹੋਊਗੀ, ਕੋਈ ਡਾਂਗਾਂ ਨਾਲ ਤਾਂ ਨਹੀਂ ਹੋ ਜਾਣੀ। ਪ੍ਰਸ਼ਾਸਨ ਜ਼ਰੂਰ, ਹੁਣ ਤੁਸੀਂ ਚਾਹੁੰਦੇ ਹੋ ਵੀ ਅਸੀਂ ਡਾਂਗਾਂ ਮਰਵਾਈਏ ਆਪਦੇ ਆਪ ਤੇ, ਐ ਨਾ ਕਰੋ। ਅਸੀਂ ਤਾਂ ਲੋਕਾਂ ਦੀ ਲੜਾਈ ਲੜ ਰਹੇ ਆ, ਕੋਈ ਸਾਡੀ ਆਪ ਦੀ ਲੜਾਈ ਨਹੀਂ। ਇਹ ਜਿਹੜੇ ਜਿਹੜੇ ਬੰਦੇ ਸਾਨੂੰ ਰੋਕ ਰਹੇ, ਇਹਨਾਂ ਦੀ ਵੀ ਲੜਾਈ। ਜੇ ਅਸੀਂ ਰੇਲਵੇ ਦੀ ਕੋਈ ਲੜਾਈ ਲੜੀ ਹੈ ਤਾਂ ਉਹਦੇ ਅੰਦਰ ਪ੍ਰਸ਼ਾਸਨ ਨੂੰ ਅਸੀਂ ਨਾ ਬੇਨਤੀ ਕਰ
ਲਿਸਟ ਲੱਗਣੀ ਚਾਹੀਦੀ ਹੈ, ਗਰੀਬ ਲੋਕਾਂ ਦੀ ਜੇ ਪਹੁੰਚ ਤੋਂ ਬਾਹਰ ਹੋਈ ਜਾਂਦੀ ਸਬਜ਼ੀ, ਫਰੂਟ ਸਭ ਕੁਝ।
ਮੈਂ ਮਹਿੰਦਰ ਕੁਮਾਰ, ਸਰਪ੍ਰਸਤ ਆੜ੍ਹਤੀ ਐਸੋਸੀਏਸ਼ਨ ਸਬਜ਼ੀ ਮੰਡੀ ਬਠਿੰਡਾ ਤੋਂ। ਸਾਰੇ ਸਾਡੇ ਪੱਤਰਕਾਰ ਵੀਰ ਜੋ ਇੱਥੇ ਪਹੁੰਚੇ ਹਨ, ਸਾਰਿਆਂ ਨੂੰ ਮੈਂ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ। ਸਾਰੇ ਚੈਨਲ ਤੋਂ ਜੋ ਵੀ ਅੱਗੇ ਜਾ ਰਿਹਾ ਸਿਸਟਮ, ਮੈਂ ਸਭ ਦਾ ਧੰਨਵਾਦ ਕਰਦਾ। ਗੱਲ ਇਸ ਤਰ੍ਹਾਂ ਹੈ ਜੀ, ਸਬਜ਼ੀ ਮੰਡੀ 'ਚ ਨਾ ਤਾਂ ਕੋਈ ਲੁਟੋਰੀਆ ਨਾ ਹੁੰਦੀ ਹੈ। ਅਸੀਂ ਕਮਿਸ਼ਨ ਏਜੰਟ ਹਾਂ, ਨਾ ਅਸੀਂ ਸਟਾਕਿਸਟ ਹਾਂ, ਨਾ ਅਸੀਂ ਟ੍ਰੇਡਰਸ ਹਾਂ, ਨਾ ਅਸੀਂ ਆਪਣਾ ਕੋਈ ਖਰੀਦੋ ਵੇਚ ਕਰਦੇ ਹਾਂ। ਸਾਡੇ ਕੋਲ ਜ਼ਿਮੀਂਦਾਰਾਂ ਦਾ, ਵਪਾਰੀਆਂ ਦਾ ਮਾਲ ਆਉਂਦਾ ਹੈ। ਉਸ ਜ਼ਿਮੀਂਦਾਰਾਂ ਵਪਾਰੀਆਂ ਦੇ ਮਾਲ ਤੇ ਅਸੀਂ ਆਪਣੀ ਆੜਤ ਲੈ ਕੇ ਮਾਲ ਅਸੀਂ ਰੇਹੜੀ ਵਾਲਿਆਂ ਨੂੰ ਜਾਂ ਰਿਟੇਲਰ, ਦੁਕਾਨਦਾਰ, ਮੈਂ ਗੋਲ ਟਿੱਕੀ ਹੈ ਜਾਂ ਬੱਸ ਸਟੈਂਡ ਹੈ, ਕੋਈ ਵੀ ਏਰੀਆ, ਉਹ ਸਾਡੇ ਤੋਂ ਪਰਚੇਜ਼ ਕਰਕੇ ਲੈ ਜਾਂਦੇ ਨੇ ਜੀ। ਉਸ ਤੋਂ ਬਾਅਦ ਉਹ ਵੇਚਣਾ ਉਹਨਾਂ ਨੇ ਹੈ। ਉਹ ਵੇਚਣ ਦੇ ਵਿੱਚ ਕਿੰਨਾ ਮਾਰਜਨ ਲੈਂਦੇ ਆ, ਕੀ ਲੈਂਦੇ ਆ, ਉਹਦੇ ਬਾਰੇ ਸਾਨੂੰ ਨਹੀਂ ਜਾਣਕਾਰੀ, ਨਾ ਅਸੀਂ ਕਦੇ ਲਿੱਤੀ ਹੈ।
ਇਹਦੀ ਜ਼ਿੰਮੇਵਾਰੀ ਕਿਹਦੀ ਹੈ ਜੀ ਫਿਰ?
ਇਹ ਜ਼ਿੰਮੇਵਾਰੀ ਤਾਂ ਜਿਹੜਾ ਬੰਦਾ ਲੈਂਦਾ ਹੈ, ਅੱਗੋਂ ਖਰੀਦਦਾ ਹੈ, ਉਹ ਟੈਲੀ ਕਰੇ ਸਬਜ਼ੀ ਮੰਡੀ ਤੋਂ ਆ ਕੇ, ਭਾਈ ਵੀ ਕੀ ਰੇਟ ਹੈ। ਜਿੱਥੋਂ ਤੱਕ ਸਰਕਾਰ ਜਾਂ ਪ੍ਰਸ਼ਾਸਨ ਦੀ ਗੱਲ ਆ ਜਾਂਦੀ ਹੈ, ਮਾਰਕੀਟ ਕਮੇਟੀ ਸੈਕਟਰੀ ਜਿਹੜਾ ਹੈ ਆਥੋਰਾਈਜ਼ਡ ਡੀਲ, ਇੱਕ ਮਤਲਬ ਆਥੋਰਾਈਜ਼ਡ ਪਾਵਰ ਹੈ ਸਬਜ਼ੀ ਮੰਡੀ ਦੀ ਮਾਰਕੀਟ ਕਮੇਟੀ ਦੇ ਅੰਡਰ ਹੀ ਸਾਰੀ ਇਹ ਸਬਜ਼ੀ ਮੰਡੀ ਆਂਦੀ ਹੈ। ਉਹਨਾਂ ਨੂੰ ਸਾਰਾ ਕੁਝ ਹੁੰਦਾ ਕਿ ਅਸੀਂ ਜਿਹੜੀ ਆਪਦਾ ਮਾਲ ਵੇਚਦੇ ਹਾਂ, ਉਹਦੀ ਹਰ ਵੀਕਲੀ ਇਹਦੀ ਰਿਟਰਨ ਜਾਂਦੀ ਹੈ, ਉਹਦੀ ਫੀਸ ਭਰੀ ਜਾਂਦੀ ਹੈ।
ਪ੍ਰਧਾਨ ਜੀ, ਉਹ ਤਾਂ ਸਿਰਫ ਇੱਥੋਂ ਦਾ ਹੈ ਮਸਲਾ।
ਹਾਂਜੀ।
ਜਦੋਂ ਇਹ ਇੱਥੋਂ ਵਿਕ ਕੇ ਰੇਹੜੀਆਂ ਤੇ ਲੱਦੀ ਜਾਂਦੀ ਹੈ ਜਾਂ ਇੱਥੋਂ ਬਾਜ਼ਾਰ ਦੇ ਵਿੱਚ ਜਾਂਦੀ ਹੈ, ਉਦੋਂ ਇਹਦਾ ਰੇਟ ਹੈ ਜਿਹੜਾ 20 ਰੁਪਏ ਵਾਲੀ ਚੀਜ਼ ਦਾ
ਐਂਡ ਯੂਜ਼ਰ ਤੱਕ ਜਾਂਦੇ ਜਾਂਦੇ ਕਈ ਗੁਣਾ ਵੱਧ ਜਾਂਦੀ ਆ ਉਹ।
20 ਗੁਣਾ ਹੋ ਜਾਂਦਾ ਹੈ, 20 ਗੁਣਾ
80 ਰੁਪਏ ਹੋ ਜਾਂਦਾ ਹੈ।
ਉਹਦਾ ਕਾਰਨ ਪਤਾ ਕੀ ਹੈ ਜੀ?
ਹੋ।
ਉਹਦੇ ਕਾਰਨ ਜੇ ਮਤਲਬ ਕੋਈ ਇਹਦੀ ਪੈਰਿਸ਼ੇਬਲ ਗੁੱਡਸ ਹੈ ਇੱਕ, ਜਿਵੇਂ ਪਿੱਛੇ ਜੇ ਅਸੀਂ ਇਹਨਾਂ ਦੀ ਬਾਈਟ ਵੇਖੀ, ਉਹਦੇ ਵਿੱਚ ਇਹ ਕਹਿ ਰਹੇ ਨੇ ਕਿ ਸਵੇਰੇ ਰੇਟ ਹੋਰ ਹੁੰਦਾ, ਦੁਪਹਿਰੇ ਹੋਰ ਹੁੰਦਾ, ਸ਼ਾਮੀ ਹੋਰ ਹੁੰਦਾ ਹੈ।
ਹਾਂ ਬਿਲਕੁਲ।
ਉਹ ਇਸ ਤਰ੍ਹਾਂ ਹੈ ਕਿ ਇਹ ਪੈਰਿਸ਼ੇਬਲ ਗੁੱਡਸ ਹੈ, ਖਰਾਬ ਹੋਣ ਵਾਲੀ ਚੀਜ਼ ਹੈ ਔਰ ਇਹਦੇ ਵਿੱਚ ਕੁਆਲਿਟੀ ਵਾਈਜ਼ ਵੀ ਬੜੇ ਰੇਟ ਬਣਦੇ ਹੈ। ਤੇ ਇੱਕ ਜਿਹੜੀ ਗਾਜਰ ਮੰਡੀ ਦੇ ਵਿੱਚ ਆਈ ਪੀਲੇ ਰੰਗ ਦੇ ਵਿੱਚ 30 ਰੁਪਏ ਕਿਲੋ ਵਿਕ ਰਹੀ ਹੈ, ਹੋਲਸੇਲ 'ਚ ਇੱਕ 45 ਰੁਪਏ ਵਿਕ ਰਹੀ ਹੈ, ਤਾਂ ਉਹਦਾ ਰੇਟ ਇੱਕ ਤਾਂ ਨਹੀਂ ਹੋ ਸਕਦਾ, ਰੇਟ ਅਲੱਗ-ਅਲੱਗ ਹੋਣਗੇ। ਫਿਰ ਜਿਵੇਂ ਲਾ ਲਓ ਦੁਪਹਿਰ ਹੁੰਦੀ ਹੈ, ਜੇ ਉਹਦੇ ਕੋਲੋਂ ਰੇਹੜੀ ਵਾਲੇ ਕੋਲੋਂ ਜਾਂ ਦੁਕਾਨਦਾਰ ਕੋਲੋਂ ਮਾਲ ਜ਼ਿਆਦਾ ਪਿਆ ਹੈ, ਤਾਂ ਉਸ ਬੰਦੇ ਨੇ ਮਾਲ ਘੱਟ ਕਰਨਾ ਹੈ, ਵੇਚਣਾ ਹੈ, ਤਾਂ ਉਹਨੂੰ ਰੇਟ ਘੱਟ ਵੀ ਕਰਨਾ ਪੈਂਦਾ ਹੈ। ਸ਼ਾਮ ਨੂੰ ਜਦੋਂ ਉਹਦੇ ਕੋਲੋਂ ਬਿਲਕੁਲ ਲਾ ਲਓ ਵੀ ਸਿਸਟਮ ਡੈਮੇਜ ਚ ਆ ਜਾਂਦਾ ਵੀ ਇਹ ਸਵੇਰ ਤੱਕ ਤਾਂ ਖਰਾਬ ਹੋ ਜਾਊਗਾ, ਜੋ ਪੈਰਿਸ਼ੇਬਲ ਹੈ ਰੁਕ ਸਕਦੀ ਨਹੀਂ। ਇਹ ਕਿਹੜੀ ਕਣਕ ਹੈ, ਸਰੋਂ ਹੈ ਜਿਹੜੀ ਆਪਾਂ ਅੰਦਰ ਲਾ ਦਿਆਂਗੇ, ਇਹ ਤਾਂ ਵੇਚਣੀ ਪੈਣੀ ਹੈ। ਉਹਨੂੰ ਰੇਟ ਘੱਟ ਕਰਕੇ ਵੇਚਣਾ ਪਊ।
ਪ੍ਰਧਾਨ ਜੀ, ਇਹਦੇ 'ਚ ਮਸਲਾ ਇਹ ਹੈ ਵੀ ਦੇਖੋ, ਦੋਨੇ ਚੀਜ਼ ਤੇ ਆਮਣੋ ਸਾਹਮਣੇ ਨੇ ਇਸ ਟਾਈਮ।
ਹਾਂਜੀ ਹਾਂਜੀ।
ਤੁਹਾਡਾ ਕਾਰੋਬਾਰ ਪ੍ਰਭਾਵਿਤ ਹੋ ਰਿਹਾ, ਉਹ ਪ੍ਰਦਰਸ਼ਨ ਕਰਨ ਪਹੁੰਚੇ।
ਹਾਂਜੀ ਹਾਂਜੀ।
ਇਹਦਾ ਹੱਲ ਕੀ ਹੈ? ਹੱਲ ਕਿਵੇਂ ਦੇਖਦੇ ਹੋ?
ਹੱਲ ਤਾਂ ਦੇਖੋ ਇਸ ਤਰ੍ਹਾਂ ਨਾ ਜੀ, ਵੇਚਣ ਵਾਲੇ ਨੂੰ ਆਪਾਂ ਜਿਹੜੇ ਬੰਦੇ ਤੋਂ ਲੈ ਗਿਆ ਸਾਡੇ ਕੋਲੋਂ, ਇਹਦੇ ਅਸੀਂ ਜਾਂ ਤਾਂ ਦੇਖੋ ਪ੍ਰਸ਼ਾਸਨ ਇਹ ਤੇ ਕੋਈ ਕਾਰਵਾਈ ਕਰੇ, ਉਹਦਾ ਕੰਟਰੋਲ ਕਰੇ। ਅਸੀਂ ਲੋਕ ਤਾਂ ਨਹੀਂ ਕਰ ਸਕਦੇ, ਸਾਡਾ ਕੰਮ ਤਾਂ ਸਿਰਫ ਵੇਚਣ ਤੱਕ ਸੀਮਤ ਹੈ।
ਇਹ ਜਿੰਦੇ ਜਿੰਦਾ ਲਾਉਣ ਆਏ
ਅਸੀਂ ਨਾਲੇ ਪ੍ਰਾਈਵੇਟ ਜਿੰਦਾ ਲਾਣਾ ਹੈ, ਦੇਖੋ ਉਹਦਾ ਆਪਣਾ ਡੈਮੋਕ੍ਰੇਸੀ ਸਿਸਟਮ ਦਾ ਅਧਿਕਾਰ ਹੈ, ਲੇਕਿਨ ਇਹ ਸਰਕਾਰੀ ਪ੍ਰਾਪਰਟੀ ਹੈ। ਇੱਥੇ ਅਸੀਂ ਆਪਦਾ ਕੰਮ ਕਰਦੇ ਹਾਂ, ਸਾਡੀਆਂ ਆਪਦੀਆਂ ਦੁਕਾਨਾਂ ਵੀ ਹੈ, ਇਹ ਨਹੀਂ ਇਕੱਲੀ ਸਰਕਾਰੀ ਪ੍ਰਾਪਰਟੀ ਹੈ। ਸਰਕਾਰੀ ਪ੍ਰਾਪਰਟੀ ਸਿਰਫ ਆਕਸ਼ਨ ਪਲੇਟਫਾਰਮ ਹੈ ਜਿੱਥੇ ਮਾਲ ਸੇਲ ਹੁੰਦਾ ਹੈ। ਜਿਹੜੀਆਂ ਬਾਕੀ ਦੁਕਾਨਾਂ ਨੇ ਉਹ ਸਾਡੀਆਂ ਆਪਣੀਆਂ ਨੇ। ਐ ਕਿਵੇਂ ਤਾਲਾ ਲਾਣਗੇ? ਤਾਲਾ ਤਾਂ ਫਿਰ ਆਪਾਂ ਕਿਸੇ ਤੁਹਾਡੇ ਘਰ ਨੂੰ ਵੀ ਲਾ ਲਈਏ, ਕਿਸੇ ਹੋਰ ਦੇ ਘਰ ਨੂੰ ਵੀ ਤਾਲਾ ਲਾ ਲਈਏ। ਤਾਲੇ ਐ ਨਹੀਂ ਲੱਗਦੇ ਜਿਵੇਂ ਲਾਉਂਦੇ ਆ। ਜਿਹੜੀ ਵੀ ਗੱਲ ਹੈ ਐਮੀਕੇਬਲੀ ਬੈਠ ਕੇ ਕਰਨ, ਉਹਦਾ ਹਰ ਚੀਜ਼ ਦਾ ਜਵਾਬ ਦੇ ਰਹੇ ਆ, ਦੇਵਾਂਗੇ, ਜਮਾ ਪਿੱਛੇ ਨਹੀਂ ਹਟਦੇ।
ਜੇ ਜਿੰਦੇ ਲਾਉਂਦੇ ਆ ਫਿਰ ਤੁਹਾਡਾ ਕੀ ਐਕਸ਼ਨ?
ਜੇ ਤੁਹਾਨੂੰ ਲੱਗਦਾ ਕਾਲਾਬਾਜ਼ਾਰੀ ਹੋ ਰਹੀ ਹੈ?
ਹਾਂਜੀ,
ਜੇ ਜਿੰਦੇ ਲਾ ਰਹੇ ਆ ਫਿਰ ਤੁਹਾਡਾ ਕੀ ਐਕਸ਼ਨ ਰਹਿਣ ਵਾਲਾ ਹੈ?
ਜਿੰਦਾ ਪਹਿਲੀ ਗੱਲ ਤਾਂ ਦੇਖੋ ਪ੍ਰਸ਼ਾਸਨ ਦੇ ਹੱਥ ਵਿੱਚ ਹੈ ਕਿ ਅਸੀਂ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ ਹੈ, ਸਾਨੂੰ ਪਤਾ ਲੱਗਿਆ ਹੈ।
ਤੁਸੀਂ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ ਹੈ ਫਿਰ ਇਹਦੀ?
ਜਿਵੇਂ ਅਸੀਂ ਐ ਨਹੀਂ ਇਹ ਸਾਨੂੰ ਕੋਈ ਚੈਲੰਜ ਕਰਕੇ ਗਏ ਹੈ, ਅਸੀਂ ਇਹਨਾਂ ਦੀ ਬਾਈਟਸ ਵੇਖ ਰਹੇ ਹਾਂ ਇੱਕ ਹਫ਼ਤੇ ਤੋਂ। ਇਹ ਸਾਨੂੰ ਪਰਸੋਂ ਚੌਥੇ ਜਿਹੜੇ ਵੀਜੇਐਮਸੀ ਜੀ ਆ ਕੇ ਮਿਲੇ ਵੀ ਹੈ, ਅਸੀਂ ਇਹਨਾਂ ਨੂੰ ਸਾਰਾ ਉਦੋਂ ਵੀ ਸਪਸ਼ਟੀਕਰਨ ਦਿੱਤਾ ਹੈ ਵੀ ਇਹਦੇ ਵਿੱਚ ਜਿਹੜਾ ਰੋਲ ਹੈ ਸਾਡਾ ਨਹੀਂ ਹੈ, ਇਹ ਰੋਲ ਹੈ ਜਿਹੜੇ ਰਿਟੇਲਰ ਨੇ, ਜਿਹੜੀ ਰਿਟੇਲਰ ਮਾਰਕੀਟ ਨੇ, ਉਹਨਾਂ ਨਾਲ ਜਾ ਕੇ ਕੰਸਲਟ ਕਰੋ, ਉਹਨਾਂ ਨਾਲ ਕੰਟੈਕਟ ਕਰੋ, ਪਤਾ ਲੱਗੂ। ਲੇਕਿਨ ਅਸੀਂ ਆਪਣੀ ਤਰਫ ਇਹਨਾਂ ਨੂੰ ਆਸ਼ਵਾਸਨ ਦਿੱਤਾ, ਲੇਕਿਨ ਇਹਨੂੰ ਨਹੀਂ ਮਤਲਬ ਯਕੀਨ ਆਇਆ। ਚਲੋ ਇਹ ਗਏ ਆ, ਪ੍ਰਸ਼ਾਸਨ ਕੋਲ ਗਏ ਆ, ਸਾਨੂੰ ਪਤਾ ਲੱਗਿਆ ਵੀ ਇਹ ਤਾਲੇ ਲਾਣਗੇ। ਅਸੀਂ ਅੱਜ ਸਵੇਰੇ ਸੈਕਟਰੀ ਸਾਹਿਬ ਨੂੰ ਇੰਟੀਮੇਟ ਕਰਤਾ ਸੀ ਵੀ ਅਸੀਂ ਜਿਹੜੇ ਬਾਈਟ ਦੇਖ ਰਹੇ ਹਾਂ, ਸਾਨੂੰ ਇਹ ਨਹੀਂ ਹੈ ਕਿ ਸਾਨੂੰ ਇਹ ਡਾਇਰੈਕਟ ਇਹਨਾਂ ਨੇ ਕੋਈ ਚੈਲੰਜ ਕੀਤਾ ਹੈ। ਇਹਨਾਂ ਨੇ ਅਸੀਂ ਉਸ ਮੀਡੀਆ ਰਾਹੀਂ ਜਦੋਂ ਸਾਨੂੰ ਇੰਟੀਮੇਸ਼ਨ ਆਈ, ਅਸੀਂ ਉਹਦੇ ਮੁਤਾਬਕ ਸੈਕਟਰੀ ਮਾਰਕੀਟ ਕਮੇਟੀ
ਪੇਜ ਬਣਾਓ। ਮੇਰੇ ਕੋਲੇ
ਜੀ ਦੇ ਰੇਟ ਤੈਅ ਕੀਤੇ ਜਾਏ ਹੁਣ।
ਜਿਵੇਂ ਵਿਜੇ ਜੀ ਨੇ ਕਿਹਾ 3 ਰੁਪਏ ਮੂਲੀ ਅੰਦਰ ਵਿਕੀ ਹੋਲਸੇਲ 'ਚ, ਬਾਹਰ 40 ਰੁਪਏ।
ਤੁਸੀਂ ਦੇਖੋ, ਇਹ ਚੀਜ਼ ਮਾਰਕੀਟ ਡਰਿਵਨ ਹੁੰਦੀ ਹੈ। ਮੰਨ ਲਓ ਇੱਥੇ ਲੈਣ ਵਾਲੇ 1000 ਬੰਦਾ ਹੈ, ਉਹਨਾਂ ਨੇ 3 ਰੁਪਏ ਰੇਟ ਲੈ ਲਿਆ, ਉਹਨੇ ਉਹਦੀ ਛੰਟੀ ਵਗੈਰਾ ਕਰਕੇ ਜੇ ਮੰਨ ਲਓ 40 ਰੁਪਏ ਆਏ ਤਾਂ ਨਹੀਂ 1000 ਦਾ 1000 ਬੰਦਾ ਹੀ 40 ਰੁਪਏ ਵੇਚ ਲੂਗਾ। ਉਹਦੇ ਵਿੱਚੋਂ ਜੇ ਮੰਨ ਲਓ 10 10 ਵੀ ਵੇਚ ਰਿਹਾ, 10 20 ਵੇਚ ਰਿਹਾ ਜਾਂ ਹੋਰ ਹੈ, ਤੁਸੀਂ ਆਪਾਂ 10 ਵਾਲੇ ਤੋਂ ਲਵਾਂਗੇ, 20 ਵਾਲੇ ਤੋਂ ਲਵਾਂਗੇ।
ਸੈਕਟਰੀ ਸਾਹਿਬ, ਇਸ ਚੀਜ਼ ਨੂੰ ਰੋਕਣ ਦੀ ਜ਼ਿੰਮੇਵਾਰੀ ਕਿਹਦੀ ਹੈ?
ਨਹੀਂ, ਇਸ ਚੀਜ਼ 'ਚ ਜ਼ਿੰਮੇਵਾਰੀ ਕਿਸੇ ਦੀ ਨਹੀਂ ਹੋਣਗੀ।
ਨਹੀਂ,
ਕਿਸੇ ਦੀ ਨਹੀਂ ਗੀ।
ਨਹੀਂ ਨਹੀਂ,
ਮਤਲਬ ਜੇ ਨਹੀਂ, ਕਰੋਨਾ ਕਾਲ ਦੇ ਵਿੱਚ ਇਹ ਚੀਜ਼ਾਂ ਜ਼ਿੰਮੇਵਾਰੀ ਨਾਲ ਨਿਭਾਈਆਂ ਗਈਆਂ, ਲੇਕਿਨ ਹੁਣ ਜ਼ਿੰਮੇਵਾਰੀ ਤੋਂ ਕੌਣ ਕੌਣ
ਰਿਟੇਲ ਤਾਂ ਰੇਟ ਲਿਸਟ ਲੱਗਦੀ ਹੈ, ਪੁਲਿਸ ਚੱਕਦੀ ਰਹੀ ਹੈ,
ਨਹੀਂ, ਇਹ
ਭੱਜਦੇ ਨੇ?
ਉਹ ਕਿਵੇਂ ਹੋ ਗਿਆ ਸੀ?
ਜ਼ਿੰਮੇਵਾਰੀ ਨਹੀਂ ਹੈ ਜੀ ਇਹ। ਤੁਸੀਂ, ਮੈਂ ਤੁਹਾਨੂੰ ਬਾਰ-ਬਾਰ ਇਹੀ ਗੱਲ ਕਹਿ ਰਿਹਾ, ਮਾਰਕੀਟ ਡਰਿਵਨ ਨੇ ਰੇਟਸ।
ਆ ਹੁਣ ਤੁਸੀਂ ਦੇਖ ਲਓ, ਸਾਹਮਣੇ ਕਹਿ ਰਹੇ। ਨਹੀਂ, ਉਦੋਂ ਸਾਰੀਆਂ ਚੀਜ਼ਾਂ ਦੀਆਂ ਲਿਸਟਾਂ ਨਿਕਲਦੀਆਂ ਸੀਗੀਆਂ ਵੀ ਅੱਜ ਆਹ ਰੇਟ ਆ
ਲਿਸਟਾਂ ਲੱਗਦੀਆਂ ਰਹੀਆਂ ਸੀ।
ਉਹ ਡਿਫਰੈਂਟ ਸੀ ਜੀ, ਉਹ ਐਮਰਜੈਂਸੀ ਟਾਈਪ ਇੱਕ ਸਿਨੈਰੀਓ ਸੀਗਾ ਜਾਂ ਹੋਰ ਹੈ ਉਦੋਂ ਇੱਕ।
ਮਾਰਕੀਟ ਦਾ। ਨਹੀਂ ਤੇ ਹੁਣ ਕਿਉਂ ਨਹੀਂ?
ਨਹੀਂ ਸਰ, ਇਸ ਤਰ੍ਹਾਂ ਇਸ ਦੇ ਰਿਗਾਰਡਿੰਗ ਤੁਸੀਂ ਮਤਲਬ ਜੋ ਹੈ ਸਰਕਾਰ ਨੂੰ।
ਸੋਸ਼ਲ ਮੀਡੀਆ ਦੇ ਉੱਤੇ ਤੁਹਾਡੇ ਵੱਲੋਂ ਇਹ ਚੀਜ਼ਾਂ ਜਿਹੜੀਆਂ ਦੱਸੀਆਂ ਜਾ ਸਕਦੀਆਂ ਨੇ ਕਿ ਅੱਜ ਆਹ ਰੇਟ ਆ ਮਾਰਕੀਟ ਦਾ।
ਸਰ, ਇਹ ਜੋ ਸਾਰੇ ਰੇਟਸ ਨੇ ਆਪਣੀ ਆਨਲਾਈਨ ਇੱਕ ਵੈਬਸਾਈਟ ਹੈਗੀ ਆ, ਉਹ ਤੇ ਡਿਸਪਲੇ ਹੁੰਦੇ ਨੇ। ਬਾਕੀ ਇੱਥੇ ਜਿਹੜੇ ਆਇਆ ਆ ਕੇ ਤੁਸੀਂ ਜਦੋਂ ਮਰਜ਼ੀ ਜਿਹਨੇ ਹੋਲਸੇਲ ਦੇ ਵਿੱਚੋਂ ਲੈਣੀ ਹੈ ਸਬਜ਼ੀ ਲੈ ਸਕਦਾ, ਕੋਈ ਇਹੋ ਜਿਹੀ ਦਿੱਕਤ ਵਾਲੀ ਗੱਲ।
ਕਿਹੜੀ ਵੈਬਸਾਈਟ ਕਿਹੜੀ ਵੈਬਸਾਈਟ ਹੈ ਜੀ?
ਐਗਮਾਰਕ ਦੀ ਵੈਬਸਾਈਟ ਹੈਗੀ ਆ, ਉਹ ਤੁਹਾਨੂੰ ਲਿੰਕ ਦੇ ਦੇਣਗੇ।
ਨਹੀਂ, ਆਮ ਲੋਕਾਂ ਦੀ ਜਿਵੇਂ ਲੁੱਟ ਹੋ ਰਹੀ ਹੈ, ਫਿਰ
ਆਮ ਲੋਕਾਂ ਨੂੰ ਤਾਂ ਪਤਾ ਹੀ ਨਹੀਂ
ਘਰਾਂ ਦੇ ਵਿੱਚ
ਵਿਜੇ ਜੀ ਨੇ ਕਿਹਾ ਇਹਦਾ ਕੋਈ
ਅੱਜ ਕੱਲ੍ਹ ਦਾ।
ਮਤਲਬ ਉਹਨਾਂ ਦੀ
ਸੋਲੂਸ਼ਨ ਨਹੀਂ ਹੈਗਾ।
ਨਹੀਂ, ਲੁੱਟ ਦਾ ਮਤਲਬ ਲੁੱਟ ਤੁਸੀਂ ਕੀ ਕਹਿ ਰਹੇ ਹੋ ਵੀ ਕੌਣ ਲੁੱਟ ਰਿਹਾ ਮਤਲਬ?
ਲੁੱਟ ਨੂੰ ਰੋਕਣ ਵਾਸਤੇ ਕੁਝ ਨਹੀਂ ਤੁਹਾਡੇ ਕੋਲੇ? ਕੋਈ ਵੀ ਲੁੱਟ ਰਿਹਾ ਜੀ, ਸਬਜ਼ੀ ਤਾਂ ਤੁਹਾਡੇ ਕੋਲੋਂ
ਰੇਹੜੀ ਵਾਲਾ ਲਾ ਲਓ ਜਾਂ ਕੋਈ ਵੀ ਲਾ ਲਓ ਸਬਜ਼ੀ।
ਹੁਣ ਰੇਹੜੀ ਵਾਲਾ ਜੀ ਦੇਖੋ, ਇੱਕ ਪਾਸੇ ਤਾਂ ਆਪਾਂ ਇਹੀ ਕਹਿ ਰਹੇ ਹਾਂ ਵੀ ਉਹ ਵੀ ਇੱਕ ਗਰੀਬ ਬੰਦਾ ਹੈ, ਉਹ ਲੁੱਟ ਕਿਵੇਂ ਰਿਹਾ?
ਜਾਂਦੀ ਹੈ ਨਾ।
ਮੈਨੂੰ ਨਹੀਂ ਮਤਲਬ ਤੁਸੀਂ ਇਸ ਚੀਜ਼ ਦਾ
ਨਹੀਂ, ਜੇ 3 ਰੁਪਏ ਵਾਲੀ ਚੀਜ਼ 40 ਦੀ ਵਿਕੂਗੀ ਤਾਂ ਲੁੱਟੀ ਹੈ
ਜੀ,
ਤੁਸੀਂ ਦੱਸੋ।
ਜੀ।
ਦੇਖੋ ਸੀ ਮਤਲਬ 3 ਰੁਪਏ ਵਾਲੀ ਚੀਜ਼ 40 ਦੀ ਮੰਨ ਲਓ ਮੈਂ ਵੇਚਦਾ, ਮੈਂ ਕਹਿੰਦਾ ਵੀ 3 ਰੁਪਏ ਦੀ ਲੈ ਲਈ, ਮੈਂ 3000 ਦੀ ਵੇਚੂੰਗਾ, ਤੁਸੀਂ ਮੇਰੇ ਤੋਂ ਲਓਗੇ?
ਮਤਲਬ ਤੁਹਾਡੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ ਰੇਹੜੀ ਵਾਲਾ ਜੇ ਵੱਧ ਵੀ ਵੇਚ?
ਨਹੀਂ, ਅਧਿਕਾਰ ਖੇਤਰ 'ਚ ਨਹੀਂ ਆਉਂਦਾ।
ਕੀ ਉਹਨਾਂ ਨੂੰ ਬਿੱਲ ਤਾਂ ਦਿੰਦੇ ਹੋਣਗੇ, ਪਤਾ ਲੱਗਦਾ ਹੋਣਾ ਵੀ ਕਿੰਨੇ ਦੀ ਖਰੀਦ ਕੀਤੀ ਹੈਗੀ, ਉਹਨਾਂ ਨੂੰ ਪਤਾ ਲੱਗਦਾ ਹੋਣਾ ਚਾਹੀਦਾ ਜਦੋਂ ਜਦੋਂ ਬਿੱਲ ਦਿੰਦੇ।
ਦੇਖੋ ਜੀ, ਉਹ ਵੱਖਰਾ ਸਿਨੈਰੀਓ ਹੈ। ਜੇ ਤੁਹਾਨੂੰ ਕਿਸੇ ਪਾਰਟਿਕੂਲਰ ਦੇ ਅਗੇਂਸਟ ਕੋਈ ਦਿੱਕਤ ਹੈ, ਪਰੇਸ਼ਾਨੀ ਹੈ, ਤਾਂ ਉਹਦੇ ਅਗੇਂਸਟ ਤੁਸੀਂ ਸ਼ਿਕਾਇਤ ਦੇ ਸਕਦੇ ਹੋ, ਪਰ ਐਂ ਵੇਗ ਨਹੀਂ ਆਪਾਂ ਕਹਿ ਸਕਦੇ ਵੀ ਰੇਹੜੀ ਵਾਲੇ ਉਹ ਵੀ ਆਪਣੇ ਭਰਾ ਨੇ ਵੀ ਉਹ
ਫਿਰ ਸਰ ਇਹਦਾ ਇਹਦਾ ਸੈਕਟਰੀ ਸਾਹਿਬ ਫਿਰ ਸੈਕਟਰੀ ਸਾਹਿਬ ਫਿਰ ਇਹਦਾ
ਤੁਸੀਂ
ਲੁੱਟ ਕਰ ਰਹੇ ਨੇ।
ਹੱਲ ਕੀ ਹੋ ਲੱਗਦਾ ਇਹਦਾ?
ਕਈ ਵਾਰ ਚੈੱਕ ਕੀਤਾ ਹੈਗੀ ਹੈ ਰੇਟ ਜਿਵੇਂ ਅੰਦਰ?
ਨਹੀਂ, ਕਦੇ ਨਹੀਂ ਕੀਤਾ।
ਰੇਟ ਸਰ ਸਾਡੇ ਕੋਲੇ ਹੁੰਦੇ ਆ ਜਾਇਜ਼, ਪਰ ਉਧਰ ਦੀ ਰਿਟੇਲ ਦੀ ਅਸੀਂ ਚੈਕਿੰਗ ਨਹੀਂ ਕਰਦੇ ਜਾਂ ਹੋਰ।
ਠੀਕ ਹੈ, ਠੀਕ ਹੈ।
ਕੁਛ ਨਹੀਂ ਭਾਈ ਸਾਹਿਬ, ਤੁਸੀਂ ਇੱਧਰ ਆ ਜਾਓ।
ਹਾਂਜੀ ਵਿਜੇ ਜੀ, ਆ ਕਰੀ ਆ ਲਾਈ।
ਮੇਰੀ ਸੁਣੋ ਗੱਲ, ਤੁਹਾਡੇ ਸਾਹਮਣੇ ਜਿਹੜੀ ਮਾਰਕੀਟ ਕਮੇਟੀ ਹੱਥ ਖੜੇ ਕਰ ਗਈ ਹੈ, ਤੁਹਾਡੇ ਸਾਹਮਣੇ ਖੜੇ ਕਰ ਗਈ ਹੈ ਹੱਥ, ਤੇ ਇਹ ਕਹਿੰਦੇ ਜਿੰਨੇ ਦੀ ਮਰਜ਼ੀ ਵਿਕੇ, ਕੋਈ ਦਿੱਕਤ ਨਹੀਂ ਸਾਨੂੰ। ਇਹ ਤੁਹਾਡੇ ਸਾਹਮਣੇ ਇਸ ਗੱਲ ਨੂੰ ਕਬੂਲ ਕਰ ਰਹੇ ਆ। ਇਹਦਾ ਮਤਲਬ ਤਾਂ ਇਹੀ ਹੋ ਗਿਆ ਵੀ ਜਿਹੜਾ ਕੋਈ ਲੁੱਟਦਾ ਲੁੱਟੀ ਜਾਵੇ, ਅਸੀਂ ਨਹੀਂ ਬੋਲਣਾ।
ਜਿਵੇਂ
ਜੇ ਅਸੀਂ ਇੱਥੇ ਗੱਲ ਕਰਨ ਆਏ ਆ, ਇਸ ਸ਼ੈੱਡ ਦੇ ਥੱਲੇ ਹੀ 50 ਤਰ੍ਹਾਂ ਦੇ ਰੇਟ ਹੈ, ਜਿੱਥੇ ਕਹਿੰਦੇ ਵੀ ਅਸੀਂ ਸੈਕਟਰੀ ਆ, 50 ਤਰ੍ਹਾਂ ਦੇ ਰੇਟ ਹੈ। ਅਤੇ ਦਫ਼ਤਰੋਂ ਬਾਹਰ ਨਿਕਲ ਕੇ ਸੜਕ ਤੇ ਆ ਕੇ ਇੱਥੇ ਵਿੱਚ ਵੜ ਕੇ ਵੇਖੋ ਨਾ ਫਿਰ ਸਾਡੇ ਨਾਲ ਕੀ ਹਾਲਾਤ ਹੈ। ਅਸੀਂ ਕੋਈ ਲੜਾਈ ਗਲਤ ਨਹੀਂ ਲੜ ਰਹੇ, ਇਹ ਸਾਰੇ ਬਠਿੰਡੇ ਨਹੀਂ, ਸਾਰੇ ਪੰਜਾਬ ਦੀ ਲੜਾਈ ਹੈ।
ਉਹ ਕਹਿ ਰਹੇ ਸਰਕਾਰ ਲੈਵਲ ਦਾ ਮਸਲਾ ਹੈ, ਸਾਡੇ ਲੈਵਲ ਦਾ ਮਸਲਾ ਹੈ।
ਨਹੀਂ, ਸਰਕਾਰ ਲੈਵਲ, ਸਰਕਾਰ ਦੇ ਹੀ ਬੰਦੇ ਆ, ਇਹ ਨੁਮਾਇੰਦੇ ਆ ਸਰਕਾਰ ਦੇ, ਤੇ ਕੋਈ ਮੈਂ ਤਾਂ ਲਾਏ ਨਹੀਂ, ਸਰਕਾਰ ਦੇ ਨੁਮਾਇੰਦੇ ਆ।
ਹੱਥ ਦੁੱਖ ਲਿਆ ਕਦੋਂ।
ਜਦੋਂ ਨਹੀਂ, ਜਦੋਂ ਲੋਕਡਾਊਨ ਵੇਲੇ ਡਾਂਗ ਫੇਰ ਕੇ ਗਰੀਬ ਬੰਦੇ ਨੂੰ ਅੰਦਰ ਡਾਂਗਾਂ ਨਾਲ ਕੁੱਟਿਆ ਜਾ ਕੇ ਅੰਦਰ ਵੜਿਆ ਜਾ ਸਕਦਾ ਹੈ, ਤੇ ਫਿਰ ਸਬਜ਼ੀਆਂ ਦੇ ਰੇਟ ਉਦੋਂ ਨਿਰਧਾਰਤ ਹੋ ਸਕਦੇ, ਫਿਰ ਅੱਜ ਕਿਉਂ ਨਹੀਂ?
ਨਹੀਂ, ਹੁਣ ਤੁਸੀਂ ਜਿੰਦੇ ਲੈ ਕੇ, ਵਿਜੇ ਜੀ, ਅੱਜ ਤੁਸੀਂ ਜਿੰਦੇ ਲੈ ਕੇ ਆਏ ਹੈਗੇ ਹੋ, ਹੁਣ ਕੀ ਅਗਲਾ ਕਦਮ ਹੈ ਤੁਹਾਡਾ?
ਅਗਲਾ ਕਦਮ ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਹੈ, ਜਾਂ ਤਾਂ ਮੈਨੂੰ ਵਿਸ਼ਵਾਸ ਦਿਵਾਉਣਗੇ ਵੀ ਅਸੀਂ ਇਸ ਗੱਲ ਤੇ ਅੱਗੇ। ਤੁਸੀਂ ਤੁਹਾਡੇ ਨਾਲ ਬਹਿ ਕੇ ਤੁਹਾਡੇ ਤੋਂ ਚਾਹ ਪੀ ਕੇ ਗੱਲ ਕਰਕੇ ਗਿਆ, ਜੇ ਨਹੀਂ ਕਰਕੇ ਗਿਆ ਤਾਂ ਦੱਸੋ। ਤੁਸੀਂ ਉੱਥੇ ਇਹ ਗੱਲ ਕਹੀ ਸੀ ਵੀ ਸਾਡੇ ਰੇਟ ਓਕੇ ਆ ਰੇਹੜੀਆਂ ਵਾਲੇ ਦੇ, ਹੁਣ ਤੁਸੀਂ ਰੇਹੜੀਆਂ ਦੇ ਖਰਚੇ ਗਿਣਾ ਰਹੇ ਹੋ।
ਨਹੀਂ, ਖਰਚੇ ਨਹੀਂ, ਮੇਰੀ ਗੱਲ ਸੁਣ, ਅਸੀਂ ਇੱਕ ਗੱਲ ਕਹਿ ਰਹੇ ਹਾਂ, ਤੁਸੀਂ ਹੋ, ਮੈਂ ਆ, ਇੱਕ ਮਿੰਟ ਜੀ, ਆਪਾਂ ਸਾਰੇ ਜਿੰਨੇ ਵੀ ਇੱਥੇ ਮੇਰੇ ਪ੍ਰੈਸ ਵਾਲੇ ਵੀਰ ਖੜੇ ਆ ਜਾਂ ਸਿਵਲੀਅਨ ਖੜੇ ਆ ਜਾਂ ਅਫਸਰ ਖੜੇ ਆ, ਪ੍ਰਸ਼ਾਸਨ ਜਾਂ ਸਰਕਾਰ, ਆਪਾਂ ਘਰੋਂ ਨਿਕਲਦੇ ਆ ਕੁਝ ਕਮਾਉਣ ਵਾਸਤੇ, ਨਾ ਕਿ ਗਵਾਉਣ ਵਾਸਤੇ।
ਉਹ ਭਾਈ ਸਾਹਿਬ, ਕੀ ਨਾਮ ਆ? ਸੋਨੂੰ ਖਰਚਾ ਕਰ।
ਕਮਾਨ ਨੂੰ ਤਾਂ ਰੁਕਿਆ ਹੀ ਨਹੀਂ।
ਇੱਕ ਮਿੰਟ ਦੀ ਗੱਲ ਸੁਣੋ ਮੇਰੀ,
ਤੁਸੀਂ 10
ਨਹੀਂ ਨਹੀਂ ਨਹੀਂ
ਹੁਣ
ਰੇੜੀਆਂ ਲਾ ਕੇ, ਇੱਕ
ਨਹੀਂ ਨਹੀਂ
ਮੈਨੂੰ ਜਵਾਬ ਦੇਣ
ਮਿੰਟ,
ਨਹੀਂ ਨਹੀਂ,
ਦਿਓ ਨਾ ਪੂਰਾ,
ਬਾਈ
10 ਰੇਹੜੀਆਂ ਮੈਂ ਕੋਈ
ਤੁਸੀਂ ਮੈਨੂੰ ਜਵਾਬ ਦੇਣ ਦਿਓ,
ਜੀ ਨੇ 10 ਰੇੜੀਆਂ, ਬਾਈ ਜੀ ਨੇ ਕਿਹਾ 10 ਰੇੜੀਆਂ ਲਾ ਕੇ ਦੇਖੇ ਵਿਜੇ,
ਨਹੀਂ ਨਹੀਂ ਨਹੀਂ, ਜਵਾਬ ਤੁਹਾਡਾ ਹੀ ਦੇ ਰਿਹਾ ਨਾ।
ਜਵਾਬ ਦੇਣ ਦਿਓ, ਇੱਕ
ਨਹੀਂ ਨਹੀਂ
ਵਿਜੇ ਲਾ ਕੇ ਦੇਖੇ।
ਮਿੰਟ ਜਵਾਬ ਦੇਣ ਦਿਓ ਮੈਨੂੰ ਪਹਿਲਾਂ
ਨਹੀਂ, ਮੇਰੀ ਬੇਨਤੀ ਸੁਣੋ ਤੁਸੀਂ, ਮੇਰੀ ਗੱਲ ਸੁਣੋ। ਨਹੀਂ ਨਹੀਂ ਨਹੀਂ,
ਤੇ ਉਹਨਾਂ ਦੇ
ਪੂਰਾ,
ਤੁਸੀਂ ਜਿਹੜੀ ਗੱਲ ਪਹਿਲਾਂ
ਖਰਚੇ ਬਹੁਤ ਆ ਰੇੜੀਆਂ ਵਾਲੇ ਦੇ ਕਹਿੰਦੇ।
ਸਾਡੇ ਜਵਾਬ ਤਾਂ ਦੇਣ ਦਿਓ ਪੂਰਾ, ਗੱਲ ਕਰਨ ਦਿਓ,
ਨਹੀਂ ਨਹੀਂ, ਪਹਿਲਾਂ ਗੱਲ ਤਾਂ ਸੁਣੋ ਨਾ ਤੁਸੀਂ।
ਬਾਊ ਜੀ, ਸਾਡੀ ਤਾਂ ਗੱਲ ਪੂਰੀ ਹੋਣ
ਮੇਰੇ ਪ੍ਰਧਾਨ ਜੀ, ਪਹਿਲਾਂ ਬੇਨਤੀ ਤਾਂ ਸੁਣੋ।
ਪਹਿਲਾਂ ਗੱਲ ਤਾਂ ਪੂਰੀ ਹੋ ਲੈਣ ਦਿਓ,
ਸਾਡੀ ਗੱਲ
ਸਾਡੀ
ਮੈਂ ਇਹ
ਤੁਹਾਡੀ ਵੀ ਸੁਣਾਂਗੇ ਜੀ।
ਗੱਲ ਫਿਰ ਤੁਸੀਂ ਸੁਣੋਗੇ।
ਸੋਨੂੰ ਗੱਲ ਤਾਂ ਸੁਣੋ,
ਆਰਾਮ ਨਾਲ, ਇੱਕ ਮਿੰਟ ਵਿਜੇ, ਇੱਕ।
ਗੱਲ ਸੁਣੋ ਯਾਰ,
ਅਸੀਂ ਇਹ ਕਹਿਣਾ ਚਾਹੁੰਦੇ ਹਾਂ,
ਹਾਂ ਹਾਂ
ਵੀ ਅਸੀਂ ਇਹ ਕਿਹਾ ਸੀ ਸਾਡੀ ਸਬਜ਼ੀ ਮੰਡੀ 'ਚ ਸਾਡੇ ਆੜ੍ਹਤੀਆਂ ਦਾ ਕੰਮ ਹੈ ਕਮਿਸ਼ਨ ਦਾ, ਕਮਿਸ਼ਨ ਤੋਂ ਇਲਾਵਾ ਅਸੀਂ ਕੁਝ ਵੀ ਨਹੀਂ ਲੈ ਸਕਦੇ।
ਹਾਂ ਹਾਂਜੀ,
ਕਮਿਸ਼ਨ ਪਲੱਸ 2%, 1% ਮਾਰਕੀਟ ਕਮੇਟੀ ਦੀ ਫੀਸ, 1% RDF ਜਿਹੜੀ ਕਿ ਮਾਰਕੀਟ ਕਲੈਕਟ ਕਰਦੀ ਹੈ। ਅਸੀਂ 7% ਤੋਂ ਵੱਧ ਕਿਸੇ ਵੀ ਦੁਕਾਨਦਾਰ ਤੋਂ ਮਾਲ ਵੇਚਣ ਤੋਂ ਬਾਅਦ ਨਹੀਂ ਲੈ ਸਕਦੇ।
ਬਿਲਕੁਲ ਬਿਲਕੁਲ।
ਫਾਰ ਐਗਜ਼ਾਮਪਲ, ਤੁਸੀਂ ਆੜ੍ਹਤੀ ਹੋ, ਤੁਸੀਂ ਜ਼ਿਮੀਂਦਾਰ ਹੋ, ਸਾਡੇ ਕੋਲ ਮਾਲ ਵੇਚਣ ਆ ਗਏ, ਵੇਚਣ ਦੇ ਤੁਹਾਡੇ ਸਾਹਮਣੇ 10 ਰੁਪਏ ਕਿਲੋ 'ਚ ਸਾਡੀ ਵਿਕ ਗਈ, ਤੁਸੀਂ ਸਾਡੇ ਤੋਂ ਘੱਟ ਪੈਸੇ ਨਹੀਂ ਲੈਂਦੇ, ਤੁਸੀਂ ਓਨੇ ਪੈਸੇ ਲੈ ਕੇ ਜਾਓਗੇ ਨਾ। ਤੇ ਜਿਹੜੀ ਸਾਡੀ ਕਮਿਸ਼ਨ ਤੇ ਉਹ ਅਸੀਂ ਗਾਹਕ ਖਰੀਦਣ ਲੈਣੀ ਜਿਹੜਾ ਪਰਚੇਜ਼ ਕਰੂਗਾ। ਸਾਡਾ ਮੰਤਵ ਇਹਦੇ ਵਿੱਚ ਕੋਈ ਵੀ ਨਹੀਂ ਹੈ ਨਾ ਅਸੀਂ, ਪਰ ਜਿਹੜੇ ਰੇਹੜੀ ਵਾਲਾ ਵੀ ਕੋਈ ਲੈ ਕੇ ਜਾਂਦਾ ਮਾਲ ਯਾਰ, ਕੁਛ ਨਾ ਕੁਛ ਤਾਂ 10, 5%, 20%, 2% ਮਾਰਜਨ ਕੱਢ ਕੇ ਵੇਚੂਗੇ, ਵਿਹਲੇ ਵੇਚੂਗਾ।
ਉਹ ਪਰਸੈਂਟੇਜ ਖਾਣ ਨਾ, ਪਰਸੈਂਟੇਜ ਖਾਣ ਨੂੰ ਕੌਣ ਰੋਕਦਾ?
ਤੇ ਪਰ ਅਸੀਂ ਥੋੜੀ ਉਹ ਸਾਡੀ ਜ਼ਿੰਮੇਵਾਰੀ ਨਹੀਂ।
ਉਹ ਤਾਂ ਗੁਣਾ ਖਾ ਰਿਹਾ, ਗੁਣਾ ਆ ਗਏ ਨਾ, ਦੇਖੋ ਕਹਿੰਦੇ ਸਾਡੀ ਜ਼ਿੰਮੇਵਾਰੀ ਨਹੀਂ, ਉਹ ਗੁਣਾ ਖਾ ਰਿਹਾ ਗੁਣਾ।
ਇਹਨਾਂ ਦੀ ਵਿਜੇ, ਇਹਨਾਂ ਦੀ ਕੀ ਜ਼ਿੰਮੇਵਾਰੀ?
ਉਹ ਭਾਈ ਸਾਹਿਬ, ਨਹੀਂ, ਮੇਰੀ ਬੇਨਤੀ ਸੁਣੋ, ਇਹਨਾਂ ਨੇ ਕਮਿਸ਼ਨ ਲੈ ਲਿਆ, ਸਾਨੂੰ ਕੋਈ ਦਿੱਕਤ ਨਹੀਂ, ਉਹ ਢਿੱਡ ਭਰ ਗਿਆ ਨਾ ਇਹਨਾਂ ਦਾ, ਓਕੇ ਠੀਕ ਹੈ।
ਇਹਨਾਂ ਦੀ ਜ਼ਿੰਮੇਵਾਰੀ ਹੈ ਕਹਿੰਦੇ। ਹਾਂ ਹਾਂ ਤੁਸੀਂ ਇੱਕ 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 ਸਵਾਲ ਆ, ਰੇਹੜੀਆਂ ਵਾਲਿਆਂ ਨਾਲ ਕਿ ਕਿਸਾਨਾਂ ਨਾਲ?
ਹੁਣ ਗੱਲ ਮੈਂ ਉਹੀ ਮੈਂ ਇਹਨਾਂ ਦਾ ਜਵਾਬ ਦੇ ਰਿਹਾ, ਇਹਨਾਂ ਦਾ ਜਵਾਬ ਦੇ ਰਿਹਾ।
ਕਿਸਾਨਾਂ ਨਾਲ।
ਕਿਸਾਨ ਤਾਂ ਕਹਿੰਦੇ ਦੇਖੋ ਧਰਨੇ ਲਾਉਂਦੇ ਵੀ ਸਾਨੂੰ ਰੇਟ ਨਹੀਂ ਬਾਜ ਮਿਲਦੇ, ਸਾਨੂੰ MSP ਦਿਓ, ਠੀਕ ਹੈ, ਉਹ ਅੱਡ ਮੁੱਦਾ ਹੋ ਗਿਆ।
ਹਾਂ ਬਿਲਕੁਲ, ਉਹ ਚੱਲ। ਹਾਂ
ਇਹ ਕਹਿੰਦੇ ਅਸੀਂ ਕਮਿਸ਼ਨ ਲੈ ਲਿਆ, ਓਕੇ, ਇਹਨਾਂ ਦਾ ਆਪਦਾ ਪਰਿਵਾਰ ਪਲ ਗਿਆ, ਓਕੇ ਹੈ, ਸਾਨੂੰ ਕੋਈ ਦਿੱਕਤ ਨਹੀਂ। ਰੇਹੜੀਆਂ ਵਾਲੇ ਵੀ ਆਪਦਾ ਪਰਿਵਾਰ ਪਾਲਣ, ਸਾਨੂੰ ਉਹ ਵੀ ਦਿੱਕਤ ਨਹੀਂ। ਇਹਨਾਂ ਨੇ ਕਿਹਾ ਵੀ ਰੇਹੜੀਆਂ ਵਾਲੇ, ਜਿਹੜੀ ਇਹਨਾਂ ਨੇ ਮੂਲੀ ਇੱਥੇ 7 ਰੁਪਏ ਦਿੱਤੀ, ਉਹ 40 ਰੁਪਏ ਮਾਰਕੀਟ 'ਚ ਜਾ ਕੇ ਹੋ ਗਈ, ਉਹ ਪਰਸੈਂਟੇਜ ਹੋਈ ਜਾਂ ਗੁਣਾ ਹੋ ਗਈ? ਉਹ ਤਾਂ ਗੁਣਾ ਹੋ ਗਈ।
ਨਹੀਂ, ਫਿਰ ਗੱਲ ਹੋ ਰਹੀ ਇੱਕ ਮਿੰਟ, ਜਿਹੜੀ ਇਹ ਗੱਲ ਕਹਿ ਰਹੇ ਆ ਇਹ ਫਿਰ ਉਹਨਾਂ ਨੂੰ ਫੜੋ, ਉਹਨਾਂ ਨੂੰ ਫੜੋ, ਫੜ ਕੇ ਲਾਓ ਨਾ ਵਿੱਚ, ਸਾਡੇ ਕੋਲ ਆਓ ਨਾ ਇਸ ਗੱਲ ਤੇ।
ਤੁਸੀਂ ਕਹਿੰਦੇ ਨੇ ਤੁਸੀਂ ਹੁਣ ਅੰਦਰ ਦੀ ਨਹੀਂ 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 ਨਹੀਂ, ਫੜਾਂਗੇ ਫੜਾਂਗੇ, ਇਹੀ ਤਾਂ ਗੱਲ ਕਰ ਰਹੇ ਆ, ਫੜਾਂਗੇ।
ਕੀ ਗੱਲ ਹੋਈ ਹੈ ਜੀ?
ਸਾਨੂੰ ਤਾਂ ਨਾ ਤੁਸੀਂ ਕਹੋ ਜੀ।
ਸਾਨੂੰ ਨਾ ਕਹੋ, ਆਓ ਚੱਲੀਏ, ਆਓ ਯਾਰ, ਮੈਂ ਦੇਤਾ ਪਹਿਲਾਂ ਜਵਾਬ ਦੇਣ ਦੀ।
ਨਹੀਂ, ਜਿਹੜੀ ਗੱਲ ਤੁਹਾਨੂੰ ਕਹਿਣੀ ਉਹ ਕਵਾਂਗੇ।
ਦੇਖੋ, ਆਪਾਂ ਸੋਸ਼ਲ ਮੀਡੀਆ ਥਰੂ ਦੀ ਗੱਲ ਦੱਸ ਸਕਦੇ ਹਾਂ।
ਹਾਂ, ਨਹੀਂ ਨਹੀਂ, ਫਿਰ ਉਹ ਐ ਨਾ ਨਾ ਕਰਨ ਵੀ ਪਹਿਲਾਂ ਤਾਂ ਇਹਨਾਂ ਨਾਲ ਮੈਂ ਗੱਲ ਕਰ ਗਿਆ, ਹੁਣ ਆ ਕੇ ਮੈਨੂੰ ਉਹ ਕਹਿਣ ਵੀ ਗੱਲ ਤਾਂ ਕਰਾਂਗੇ ਸਰ।
ਨਹੀਂ, ਚਲੋ ਗੱਲ ਪਹੁੰਚਾਉਣਾ ਤੁਹਾਡਾ ਫਰਜ਼ ਹੈਗਾ।
ਹੁਣ ਉਹ ਗੱਲ ਕਰ ਰਹੇ ਆ, ਅਸੀਂ ਤਾਂ ਕਰ ਨਹੀਂ ਰਹੇ। ਹੁਣ ਉਹਨਾਂ ਨੂੰ ਢਿੱਡ ਰੇਹੜੀਆਂ ਦਾ ਵੀ ਪੈ ਗਿਆ, ਕਿਉਂਕਿ ਰੇਹੜੀਆਂ ਇਹ ਇਹਨਾਂ ਦੇ ਬੰਦਿਆਂ ਦੀਆਂ ਜਿਹੜੀਆਂ ਸ਼ਾਮ ਨੂੰ ਛੱਡਦੇ ਆ, ਰੌਲਾ ਇੱਥੇ ਹੈ।
ਉਹ ਰੇਹੜੀਆਂ ਦੇ ਖਰਚੇ ਦੱਸੇ ਉਹਨਾਂ ਨੇ ਬਹੁਤ।
ਹੁਣ ਬੋਲੇ ਆ ਨਾ ਭਾਈ ਸਾਹਿਬ, ਮੈਂ ਇੱਥੇ ਬਕਾਇਦਾ ਇਹਨਾਂ ਨਾਲ ਮੀਟਿੰਗ ਕਰਕੇ ਗਿਆ, ਇਹ ਕਹਿੰਦੇ ਸਾਡੇ ਕਮਿਸ਼ਨ ਲੈਣੇ, ਲਓ ਕਮਿਸ਼ਨ, ਅਸੀਂ ਕਦੋਂ ਰੋਕਦੇ ਆ? ਉਹ ਰੇਹੜੀਆਂ।
ਮੂਲੀਆਂ।